ਉਹ ਗੱਲ ਸੁਣ, ਮੰਮੀ ਕਹਿੰਦੀ ਵੀ ਅਲਸੀ ਦੀਆਂ ਪਿੰਨੀਆਂ ਤੇ ਖੋਆ ਬਣਾਓ।
ਕੀ? ਆਏ ਹਾਏ, ਇੱਕ ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਮੇਰਾ ਇਸ ਧਰਤੀ ਤੇ ਜਨਮ ਕਾਹਦੇ ਵਾਸਤੇ ਹੋਇਆ ਵਾ। ਆ ਗਰਮੀਆਂ ਸਾਰੀਆਂ ਮੇਰੀਆਂ ਨਾ ਪਾਣੀ ਦੀਆਂ ਬੋਤਲਾਂ ਭਰਨ ਚ ਲੰਘ ਗਈ ਆ, ਤੇ ਸਰਦੀਆਂ ਆ ਮਟਰ ਛਿੱਲ ਲਾ, ਆ ਮੇਥੀ ਕੱਟ ਲਾ, ਆ ਸਾਗ ਕੱਟ ਲਾ, ਹੈ ਤੇ ਰਹਿੰਦੀ ਖੂੰਹਦੀ ਹੁਣ ਅਲਸੀ ਲੈ ਕੇ ਆ ਗਏ। ਅਜੇ ਮੈਂ ਤੁਹਾਡੇ ਸਵੇਰ ਵਾਲੇ ਗੋਭੀ ਦੇ ਪਰੌਂਠਿਆਂ ਦਾ ਇੰਤਜ਼ਾਮ ਕਰਨ ਡਈ ਆ। ਯਾਰ, ਇੰਨਾ ਕੁਛ ਥੋੜੀ ਹੁੰਦਾ ਵਾ ਮੇਰੇ ਕੋਲ। ਕਦੀ ਆਹ ਕਰ ਲੈ, ਕਦੀ ਉਹ ਕਰ ਲੈ, ਠੰਡ ਲੱਗਦੀ ਆ ਵੀ ਮੈਨੂੰ। ਅਲਸੀ ਦੀਆਂ ਪਿੰਨੀਆਂ ਬਣਾਉਣਾ, ਅਲਸੀ ਦੀਆਂ ਪਿੰਨੀਆਂ ਬਣਾਉਣਾ ਕਿਤੇ ਸੌਖਾ ਕੰਮ ਆ? ਕੱਲ੍ਹ ਡੈਡੀ ਜੀ ਗਾਜਰਾਂ ਚੁੱਕ ਕੇ ਲੈ ਆਏ, ਕਹਿੰਦੇ ਪੁੱਤ ਗਜਰੇਲਾ ਬਣਾ ਦੇ। ਹੈ ਇੱਧਰ ਆਪਾਂ ਗਜਰੇਲੇ ਦੀ ਤਿਆਰੀ ਕਰਨ ਡਏ ਆ, ਤੁਸੀਂ ਸਾਰਾ ਟੱਬਰ ਉਧਰ ਰਜਾਈ 'ਚ ਬਹਿ ਕੇ ਮੂੰਗਫਲੀਆਂ ਖਾਣ ਡਏ ਜੇ। ਗਜਰੇਲਾ ਧਰਨਾ ਕਿਤੇ ਸੌਖਾ ਪਿਆ ਵਾ? ਗਾਜਰਾਂ ਛਿੱਲਣੀਆਂ, ਬਿੱਲੀ ਕਸ਼ ਕਰਨਾ, ਉਹਨੂੰ ਧਰਨ ਤੇ ਕਿੰਨਾ ਟਾਈਮ ਲੱਗਦਾ, ਤੁਹਾਨੂੰ ਕਿਸੇ ਨੂੰ ਪਤਾ ਸਾਰਾ ਕੁਝ? ਬਸ ਸਾਰਾ ਕੁਝ ਖਾ ਪੀ ਕੇ ਚਟਮ ਕਰ ਜਾਂਦੇ ਜੇ। ਮੇਰੀ ਵਾਰੀ ਆਉਂਦੀ ਤੇ ਇੰਨੀ ਕੁ ਕੌਲੀ ਬਚਦੀ ਮੇਰੇ ਵਾਸਤੇ। ਆਹ ਧਰ ਲਾ, ਉਹ ਧਰ ਲਾ, ਪਰ ਕੋਈ ਧਰਿਆ ਜਾਂਦਾ। ਮੰਮੀ ਨੇ ਕਿਹਾ ਨਿਕਲੋ ਬਾਹਰ, ਆ ਕੇ ਮਾੜਾ ਜਿਹਾ ਤੁਸੀਂ ਭੁੰਨੋ ਆਟਾ ਜਿਹਾ, ਤੇ ਬਾਕੀ ਕੰਮ ਮੈਂ ਨਾਲ ਨਾਲ ਕਰਦੀ ਆ, ਤੇ ਤੁਸੀਂ ਥੋੜਾ ਬਹੁਤਾ ਸ਼ੁਰੂ ਕਰੋ।
ਉਹ ਹੈਲੋ, ਉਹ ਮੰਮੀ ਕਹਿੰਦੀ ਰਹਿਣ ਦੇ, ਕਰ ਲਾਂਗੇ ਗੁਜ਼ਾਰਾ।
ਹੋ ਗਿਆ ਕਿ ਨਹੀਂ ਗੁਜ਼ਾਰਾ? ਹਾਂ, ਇਹ ਕਰਨਾ ਪਵੇ ਨਾ ਕੰਮ ਤੇ ਨਾਲੇ ਗੁਜ਼ਾਰੇ ਹੋ ਜਾਂਦੇ ਹੁੰਦੇ ਆ। ਗਜਰੇਲਾ ਕਿਤੇ ਤੁਹਾਨੂੰ ਬੰਦਿਆਂ ਨੂੰ ਬਣਾਉਣਾ ਪਵੇ ਨਾ, ਤੇ ਸਾਰੀਆਂ ਸਰਦੀਆਂ ਜਨਾਨੀਆਂ ਨੂੰ ਗਜਰੇਲਾ ਨਾ ਜੁੜੇ, ਮੈਂ ਤੁਹਾਨੂੰ ਦੱਸਾਂ ਉਹ ਗੱਲ। ਇਹ ਮੇਰੇ ਵਰਗੀਆਂ ਧੰਨ ਜਨਾਨੀਆਂ ਜਿਹੜੀਆਂ ਬਣਾ ਜਾਂਦੀਆਂ ਵਾ।
ਉਹ ਤੇਰੇ ਨਾਲ ਯਾਰ ਗੱਲ ਕਰਨਾ ਹੀ ਪਾਪ ਆ। ਨਿੱਕੀ ਜਿਹੀ ਗੱਲ ਕਰੋ ਤੇ ਕਿਲੋਮੀਟਰ ਲੰਮਾ ਭਾਸ਼ਣ ਸੁਣਾ ਦਿੰਨੀ ਹੈ।
ਤੁਹਾਡੇ ਭਾਅ ਦਾ ਤੇ ਭਾਸ਼ਣ ਨਹੀਂ ਆ, ਪਰ ਮੇਰੇ ਜਜ਼ਬਾਤ ਨੇ।